ਦੀ ਲੈਂਡ ਪੁਲਿੰਗ ਨੀਤੀ ਜੇ ਇਹ ਲੈਂਡ ਲੂਟਿੰਗ ਸੀਗੀ ਸਰਕਾਰ ਨੂੰ ਵਾਪਸ ਲੈਣ ਲਈ ਪੰਜਾਬ ਦੇ ਲੋਕਾਂ ਨੇ ਮਜਬੂਰ ਕਰ ਦਿੱਤਾ ਇਹ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੇ ਇਹਨੂੰ ਵਿਡਰੋ ਨਹੀਂ ਕੀਤਾ ਇਹਨੂੰ ਲੋਕਾਂ ਦੇ ਪ੍ਰੈਸ਼ਰ ਨੇ ਵਿਡਰੋ ਕਰਾਇਆ ਔਰ ਖਾਸ ਕਰਕੇ ਜਿਹੜਾ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਕੇਸ ਪਾਇਆ ਸੀ ਔਰ ਲੋਕ ਜਿਹੜੇ ਹਾਈ ਕੋਰਟ ਚ ਗਏ ਸੀ ਔਰ ਹਾਈ ਕੋਰਟ ਨੇ ਜਿਹੜਾ ਇਹਦੇ ਤੇ ਸਟੇ ਦਿੱਤਾ ਔਰ ਗਵਰਨਮੈਂਟ ਦਾ ਉਹ ਜਵਾਬ ਨਾ ਦੇਣਾ ਇੱਕ ਬਹੁਤ ਵੱਡੀ ਸ਼ਰਮਨਾਕ ਗੱਲ ਸੀ ਦੂਸਰੀ ਚੀਜ਼ ਇਹ ਪਲੇਟਫਾਰਮ ਤੋਂ ਨਾ ਕਿ ਇਹ ਇਹਦੇ ਨਾਲ ਤੇ ਭਗਵੰਤ ਮਾਨ ਨਾਲ ਤੇ ਇੱਕ ਗਾਣਾ ਹੁੰਦਾ ਨਾ ਕਿ ਖੱਟਿਆ ਮੈਂ ਤੇਰੀ ਹੀਰ ਬਣ ਕੇ ਜੇਜਰੀਵਾਲ ਦੀ ਹੀਰ ਬਣ ਕੇ ਨਹੀਂ ਕੁਛ ਦੀ ਖੱਟਿਆ ਪੰਜਾਬ ਦੇ ਵਿੱਚ ਦਿੱਲੀ ਦੇ ਹਾਰੇ ਹੋਏ ਜਿਹੜੇ ਲੀਡਰ ਸੀਗੇ ਉਹ ਪੰਜਾਬ 'ਚ ਪੰਜਾਬ ਨੂੰ ਲੁੱਟਣ ਲਈ ਗਏ ਔਰ ਉਹਨਾਂ ਨੇ ਜਿਹੜੀ ਪਾਲਿਸੀਸ ਨੂੰ ਲੈ ਕੇ ਆਏ ਔਰ ਪਹਿਲੀ ਵਾਰੀ ਹੋਇਆ ਕਿ ਇੰਨੇ ਵੱਡੀ ਗਿਣਤੀ ਦੇ ਵਿੱਚ ਲੈਂਡ ਨੂੰ ਜਿਹੜੀ ਐਕਵਾਇਰ ਕਰਨੀ ਜਾਂ ਉਹਦੀ ਡੈਂਟ ਪੁਲਿੰਗ ਕਰਨੀ ਔਰ ਸਮਝ ਨਹੀਂ ਆਈ ਕਿ ਇੰਨੀ ਦੁਨੀਆ ਕਿੱਥੋਂ ਲੈ ਕੇ ਆਉਣੀ ਸੀ ਮੈਂ ਇੱਕ ਚੀਜ਼ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਜੇ ਕਿਸੇ ਛੇ ਮਿਨਿਸਟਰ ਦਾ ਥੋੜਾ ਬਹੁਤਾਂ ਵੀ ਦਿਮਾਗ ਹੋਵੇ ਉਹ ਕਦੀ ਵੀ ਇੰਨੀ ਅਰਬਨਾਈਜੇਸ਼ਨ ਕਰਨ ਲਈ ਤਿਆਰ ਨਹੀਂ ਹੁੰਦਾ ਕਿ ਇੰਨਾ ਤੁਸੀਂ ਇੱਕ ਤਰ੍ਹਾਂ ਦੇ ਘਾਰੇ ਬਣਾ ਦਿਓ ਫਲੈਟਸ ਬਣਾ ਦਿਓ ਤੇ ਉਥੋਂ ਲੈ ਕੇ ਕਿਹਨਾਂ ਨੂੰ ਆਣਾ ਪੰਜਾਬ ਦੇ ਵਿੱਚ ਤੇ ਬੱਚੇ ਸਾਡੇ ਬਾਹਰ ਜਾ ਰਹੇ ਨੇ ਬਜ਼ੁਰਗ ਸਾਡੇ ਬਾਹਰ ਜਾ ਰਹੇ ਨੇ ਇਥੇ ਕੀ ਚਾਹੀਦਾ ਸੀ ਕਿ ਚੀਫ ਮਿਨਿਸਟਰ ਚਾਹੁੰਦਾ ਸੀ ਕਿ ਜੇ ਨੇ ਕਰ ਇੰਡਸਟ੍ਰੀਅਲਾਈਜੇਸ਼ਨ ਲੈ ਕੇ ਆਉਂਦਾ ਉਹ ਇੰਡਸਟਰੀ ਲਾਉਦਾ ਪੰਜਾਬ ਦੇ ਲੋਕਾਂ ਨੂੰ ਬੱਚਿਆਂ ਨੂੰ ਨੌਕਰੀਆਂ ਮਿਲਦੀਆਂ ਔਰ ਇੰਡਸਟਰੀ ਵੀ ਲੱਗਦੀ ਤੇ এমਪਲੋਇਮੈਂਟ ਵੀ ਹੁੰਦੀ ਤੇ ਉਹਦੇ ਚ ਟੈਕਸ ਵੀ ਆਉਂਦੇ ਤੋਂ ਇਹ ਜਿਹੜੀ ਚੀਜ਼ ਹੋਈ ਹੈ ਇਹਦਾ ਮੇਰਾ ਖਿਆਲ ਹੈ ਕਿ ਗਵਰਨਮੈਂਟ ਨੇ ਵਿਡਰੋ ਨਹੀਂ ਕੀਤੀ ਹਾਂ ਇੱਕ ਜ਼ਰੂਰ ਮੈਂ ਚੀਜ਼ ਕਹਣੀ ਚਾਹੁੰਦਾ ਕਿ ਮੁੱਖ ਮੰਤਰੀ ਨੂੰ ਜਿਹੜੇ ਅਫਸਰਾਂ ਨੇ ਜਿਸ ਨੂੰ ਨੇ ਚੇਅਰਮੈਨ ਲਾਇਆ ਸੀ ਚੀਫ ਸੈਕਟਰੀ ਨੂੰ ਉਹਦੇ ਤੇ ਇਮੀਡੀਏਟਲੀ ਐਕਸ਼ਨ ਕਰਨਾ ਚਾਹੀਦਾ ਕਿ ਇਹ ਨਿੰਦਨ ਪੰਜਾਬ ਦੇ ਵਿੱਚ ਅਫਰਾ ਤੋੜੀ ਫੈਲੀ ਆ ਉਹ ਕਿਸ ਅਫੀਸਰ ਨੇ ਪਾਲਿਸੀ ਬਣਾਈ ਕਿਸ ਲੀਡਰ ਨੇ ਉਹ ਪਾਲਿਸੀ ਬਣਾਈ ਅੱਜ ਤੱਕ ਚੀਫ ਮਿਨਿਸਟਰ ਕੰਦੀ ਇਸ ਪਾਲਿਸੀ ਦਿਨ ਬੋਲਿਆ ਮਿਨਿਸਟਰ ਜਿਹੜਾ ਹਾਊਸਿੰਗ ਅਰਬਨ ਡਿਵੈਲਪਮੈਂਟ ਆ ਉਹ ਇਹਦੇ ਤੇ ਅੱਜ ਤੱਕ ਨਹੀਂ ਬੋਲਿਆ ਮਿਨਿਸਟਰ ਦੀ ਇਹਦੇ ਤੇ ਸਟੇਟਮੈਂਟ ਆਉਣੀ ਚਾਹੀਦੀ ਜਿਹੜੇ ਦਿੱਲੀ ਤੋਂ ਜਾ ਕੇ ਦੋ ਮੁਲਾਜ਼ਮ ਬੈਠੇ ਨੇ ਉਹਨਾਂ ਦੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਦੋ ਆਦਮੀ ਜਿਹੜੇ ਬੈਠੇ ਨੇ ਉਹਨਾਂ ਦੀ ਭੂਮਿਕਾ ਵੀ ਦੱਸਣੀ ਚਾਹੀਦੀ ਸਰਕਾਰ ਦਾ ਜ ਸਰਕਾਰ ਪਰ ਵਿਪਖਸ਼ ਦਾ ਦਬਾਅ ਹਤਾ ਸਰ ਵੇ ਵਿਪੱਖਕ ਦਾ ਦਬਾਅ ਕੀ بجائے ਪੰਜਾਬ ਦੇ ਲੋਕਾਂ ਦਾ ਦਬਾਅ ਜਾ ਰਹਾ ਥਾ ਕਿ ਜੋ ਜਿੰਨ ਜਿਹਨਾਂ ਲੋਕਾਂ ਦੀਆਂ ਜ਼ਮੀਨਾਂ ਉੱਥੇ ਇਹ ਇਹਨਾਂ ਨੇ ਕੋਇਲ ਕੀਤੀਆਂ ਮੈਂ ਭਗਵੰਤ ਜੀ ਨੂੰ ਪੁੱਛਣਾ ਚਾਹੁੰਦਾ ਕਿ ਪਹਿਲੀ ਗੱਲ ਤੇ ਜਾ ਕੇ ਸੁਜਾਨਪੁਰ ਦੇ ਕੋਲ ਆਪਾਂ ਜ਼ਮੀਨ ਅਕਵਾਇਰ ਕਰ ਲਈ ਆ ਵੱਖ-ਵੱਖ ਥਾਵਾਂ ਤੇ ਅਕਵਾਇਰ ਕੀਤੀ ਪਹਿਲੀਆਂ ਜ਼ਮੀਨਾਂ ਚੰਦੇ ਜਿਹੜੇ ਜਿਹੜਾ ਨਿਊ ਚੰਡੀਗੜ੍ਹ ਆ ਇਹਨਾਂ ਤੇ ਅਜੇ ਤੱਕ ਜਿਹੜੇ ਉੱਥੇ ਫਲੈਟਸ ਬਣੇ ਉਹ ਹੀ ਨਹੀਂ ਪੂਰੇ ਵਿਕੇ ਫਿਰ ਉਹਨਾਂ ਨੂੰ ਵੇਚ ਲੋ ਫਿਰ ਅਗਲੇ ਪਾਸੇ ਜਾ ਕੇ ਦਿੱਤਾ ਸਾਡੇ ਕੋਲ ਆਨੰਦਪੁਰ ਸਾਹਿਬ ਆ ਉਥੇ ਜੇ ਇੱਕ ਬਣਾਈ ਸੀਗੀ ਆਨੰਦਪੁਰ ਸਾਹਿਬ ਉਥੇ ਇੱਕ ਸਿਟੀ ਬਣਾਉਣਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਉਥੇ ਸ਼ਹਿਰ ਬਸਾਉਣ ਨਾ ਰਣਜੀਤ ਉਥੇ ਇਹ ਫਲੋਰ ਦੇ ਕੋਲ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਉਸ ਟਾਈਮ ਇਹ ਕੋਰਾਂ ਪੜਾਈ ਸੀ ਕਿ ਜਾਨੀ ਜੈ ਸਿੰਘ ਉਹਨਾਂ ਨੇ ਉਹ ਉੱਥੇ ਦੀ ਉੱਥੇ ਰਹਿ ਗਈ ਆ ਤੁਸੀਂ ਜੇ ਕਾਨਨ ਟੋਪੜ ਨੰਗਲ ਜਿੱਥੇ ਮਰਜੀ ਕਰਕੇ ਨਵੀਂ ਜਿਹੜੀਆਂ ਸ਼ਹਿਰ ਨਵੇਂ ਵਸਾਓ ਇਹਨਾਂ ਨੂੰ ਜਿਹੜੇ ਫਰਟਾਈਲ ਜ਼ਮੀਨਾਂ ਨੇ ਇਹਨਾਂ ਨੂੰ ਕਿਉਂ ਖੋਹ ਰਹੇ ਲੋਕਾਂ ਕੋਲ ਉਹ ਜ਼ਮੀਨਾਂ ਲਾਓ ਜਿੰਨੀਆਂ ਜਿਹੜੀਆਂ ਹਿਰਦ ਨੇ ਉਹਦੇ ਥਲੇ ਜਿੰਨੀ ਮਰਦੀ ਜ਼ਮੀਨ ਪਈ ਹੈ ਜਿੱਥੇ ਕੋਈ ਹੁੰਦੀ ਨਹੀਂ ਉਹਨਾਂ ਜਿਮਨਾਂ ਨੂੰ ਲਾ ਕੇ ਉੱਥੇ ਸ਼ਹਿਰ ਬਸਾਉਣੇ ਚਾਹੀਦੇ ਨੇ ਔਰ ਪੰਜਾਬ ਦੇ ਵਿੱਚ ਇਹ ਜਿਹੜੀ ਆ ਬੜੀ ਵੱਡੀ ਸ਼ਰਮਨਾਕ ਜਿਹੜੀ ਪਾਲਿਸੀ ਸੀ ਇਹ ਮੁੱਖ ਮੰਤਰੀ ਨੇ ਵਾਪਸ ਲਈ ਔਰ ਮੇਰੇ ਖਿਆਲ ਕਿ ਇਹ ਤੋਂ ਵੱਡਾ ਹੋਰ ਕੋਈ ਠੁੱਕ ਕੇ ਛੱਟਣ ਵਾਲੀ ਗੱਲ ਨਹੀਂ ਅ ਸਰ ਵਹੀਂ ਐਸਆਰ ਕੇ ਮੁੱਦੇ ਪਰ ਲਗਾਤਾਰ ਆਪ ਲੋਕ ਆ ਚੋਣਾਂ ਚੋਣ ਆਯੋਗ ਜਾਣਾ ਚਾਹਤੇ ਤੇ ਲੇਕਿਨ ਆਪਕੋ ਪੁਲਿਸ ਨੇ ਬੈਰੀਗੇਟਿੰਗ ਕਰ ਕਰ ਰੋਕ ਲਿਆ ਥਾਣੇ ਮੇ 3 ਘੰਟੇ ਰੱਖਾ ਕਿਸ ਤਰੀਕੇ ਸੇ ਦੇਖਤੇ ਆ ਜਿੱਕੇ ਡਾਕਟਰ ਸਾਹਿਬ ਡਾਕਟਰ ਸਾਹਿਬ ਵੀ ਬੈਠੇ ਨੇ ਨਾਲ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੇ ਵਿੱਚ ਮੇਰੇ ਤੋਂ ਜ਼ਿਆਦਾ ਇਹ ਬਿਰੋਕਰੇਟ ਇਹਨਾਂ ਨੂੰ ਪਤਾ ਕਿ ਜਿਸ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਕੰਮ ਕਰ ਰਿਹਾ। ਔਰ ਸ਼ਰਮ ਆਉਂਦੀ ਹੈ ਕਿ ਕਹਿੰਨੇ ਕਿ ਇਹ ਆਟੋਨੋਮਸ ਹੈ, ਇਹ ਆਟੋਨੋਮਸ ਨਹੀਂ। ਇੱਕ ਪਾਰਟੀ ਦੀ ਗਾਈਡ ਗਾਈਡਲਾਈਨ ਲੈ ਕੇ ਉਹਦੇ ਤੇ ਚੱਲ ਰਹੇ ਨੇ। ਅਗਰ ਜਿਹੜੀ ਹੈ ਤੁਸੀਂ ਦੇ ਕੋ ਮਹਾਰਾਸ਼ਟਰ ਦੇ ਵਿੱਚ 1 ਲੱਖ 1 ਕਰੋੜ ਜਿਹੜੀ ਆ ਨਵੀਂ ਵੋਟ ਬਣ ਜਾ ਰਹੀ ਹੈ। ਉਹੀ ਜਿਹੜੀਆਂ ਨੇ 1 ਕਰੋੜ ਤੁਸੀਂ ਵਿਹਾਰ ਦੇ ਵਿੱਚ ਘੱਟ ਰਹੇ ਹੋ ਇਸੇ ਤਰ੍ਹਾਂ ਬਾਕੀ ਸਟੇਟਾਂ 'ਚ ਕਰ ਰਹੇ ਹੋ ਤੁਸੀਂ ਕੋਈ ਡਾਟਾ ਨਹੀਂ ਦੇ ਦੇ ਕੋਈ ਤੁਸੀਂ ਆਨਲਾਈਨ ਜਿਹੜੀ ਉਹਦੇ ਉਹ ਤਾਂ ਨਹੀਂ ਦੱਸ ਰਹੇ ਤੇ ਇਹ ਇਲੈਕਸ਼ਨ ਕਮਿਸ਼ਨ ਨੂੰ ਅੱਛਾ ਜਿਹਾ ਸੀ ਅਸੀਂ ਰਿਪਰੈਜ਼ੈਂਟੇਟਿਵ ਹਾਂ ਅਸੀਂ ਲੋਕਾਂ ਦੇ ਰਿਪਰੈਜ਼ੈਂਟੇਟਿਵ ਹਾਂ ਪਬਲਿਕ ਰਿਪਰੈਜ਼ੈਂਟੇਟਿਵ ਹਾਂ ਜੇ ਸਾਨੂੰ ਇਲੈਕਸ਼ਨ ਕਮਿਸ਼ਨ ਨੂੰ ਮਿਲਦੇ ਆਂ ਡਾਟਾ ਇਹਦੇ 'ਚ ਜੋ ਰਾਹੁਲ ਗਾਂਧੀ ਕਹਿ ਰਹੇ ਨੇ ਇਲੈਕਸ਼ਨ ਕਮਿਸ਼ਨ 100% ਤੌਰ ਤੇ ਕਰ ਰਿਹਾ ਔਰ ਬੀਜੇਪੀ ਨੂੰ ਜਿਤਾਉਣ ਲਈ ਹੱਥਾਂ ਉਹ ਕੋਸ਼ਿਸ਼ ਕਰ ਰਿਹਾ ਅੱਜ ਜ 350 ਜਾਂ ਦੇ ਕਰੀਬ ਐਮਪੀ ਚਾ ਮਿਲਣਾ ਚਾਹੁੰਦੇ ਸੀ ਇਲੈਕਸ਼ਨ ਕਮਿਸ਼ਨ ਨੂੰ ਇਲੈਕਸ਼ਨ ਕਮਿਸ਼ਨ ਚ ਬੁਲਾਉਣਾ ਚਾਹੁੰਦਾ ਸੀ ਔਰ ਬਾਹਰ ਆ ਕੇ ਓਪਨ ਖੜੇ ਹੋ ਕੇ ਜੋ ਨਾਲ ਕੋਲ ਅੰਦਰ ਬੈਠਣ ਲਈ ਜਗ੍ਹਾ ਨਹੀਂ ਸੀ ਇਹ ਅੰਗਰੇਜ਼ਾਂ ਦਾ ਰਾਜ ਨਹੀਂ ਮੈਂ ਇਲੈਕਸ਼ਨ ਕਮਿਸ਼ਨ ਕਰਨਾ ਚਾਹੁੰਦਾ ਕਿ ਅੰਗਰੇਜ਼ਾਂ ਦਾ ਰਾਜ ਨਹੀਂ ਅਸੀਂ ਡੈਮੋਕਰੇਟਿਕ ਕੰਟਰੀ ਚ ਬੈਠੇ ਹਾਂ ਅਸੀਂ ਸਭ ਤੋਂ ਵੱਡੀ ਡੈਮੋਕ੍ਰੇਸੀ ਚ ਬੈਠੇ ਹਾਂ ਅਸੀਂ ਸਭ ਤੋਂ ਵੱਡੇ ਇਲੈਕਸ਼ਨ ਕਮਿਸ਼ਨ ਜੋ ਇੰਡੀਆ ਵਾ ਉਹਦੇ ਉਹਦੇ ਲਈ ਬੈਠੇ ਆ ਪਰ ਸਾਨੂੰ ਹੀ ਉਹਨਾਂ ਨੂੰ ਮਿਲਣਾ ਜਿਹੜੇ ਅਸੀਂ ਉਹੀ ਇਲੈਕਸ਼ਨਾਂ ਲੜ ਕੇ ਆ ਰਹੇ ਇਹਨਾਂ ਦੇ ਥਰੂ ਉਹਨਾਂ ਨਾਲ ਕੋਲ ਡਰੇ ਜਾਣਾ ਇਹ ਤੋਂ ਵੱਡੀ ਹੋਰ ਕੋਈ ਬੇਇਮਾਨੀ ਵਾਲੀ ਗੱਲ ਨਹੀਂ ਕੀ ਪੰਜਾਬ ਵਿੱਚ ਵੀ ਆਉਣ ਵਾਲੇ ਦਿਨੋਂ ਮੇਂ ਇੱਕ ਦੰਸਬਦ ਚਨਾਉ ਹੋਇਆ ਹੈ ਇਸਕਾ ਇਹ ਪੂਰੇ ਹਿੰਦੁਸਤਾਨ ਮੇਂ ਕਰਨਗੇ ਔਰ ਪਹਿਲੇ ਵੀ ਉਹਨਾਂ ਨੇ ਇਲੈਕਸ਼ਨ ਜੋ ਲੂਟ ਕਰਦੀ ਹੈ ਆਬ ਜੇ ਲੂਟਣੇ ਦੀ ਕੋਸ਼ਿਸ਼ ਕਰ ਰਹੇ ਪੂਰੀ ਕਾਂਗਰਸ ਖੜੀ ਹਾਂ ਬਿਲਕੁਲ ਇਸ ਕੋ ਵਿਪੱਖ ਖੜਾ ਹਾਂ ਬਿਲਕੁਲ ਆਬ ਲੂਟਣੇ ਨਹੀਂ ਦੇ